ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ ਤੇ ਗੱਲ ਕਰਾਂਗੇ Punjab ਦੀ ਸਿਆਸਤ ਦੀ ਕਿ ਕਿਹੜਾ ਕਿਹੜਾ ਉਮੀਦਵਾਰ ਜਿਹੜਾ ਵੱਡੀਆਂ ਪਾਰਟੀਆਂ ਐਲਾਨ ਸਕਦੀਆਂ ਨੇ, ਕੁਛ ਇੱਕ ਨੇ ਐਲਾਨ ਵੀ ਦਿੱਤੇ ਨੇ। ਤੇ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ। ਡੱਲਾ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਸੁਨੀਲ ਜੀ, ਮੌਕਾ ਦੇਣ ਲਈ।
ਡੱਲਾ ਜੀ, Punjab ਦੇ ਵਿੱਚ ਆਮ ਆਦਮੀ ਪਾਰਟੀ ਨੇ ਪੱਤੇ ਖੋਲ੍ਹਤੇ ਨੇ, ਲਗਭਗ ਪੰਜ ਕੁ ਹੋਰ ਉਮੀਦਵਾਰ ਉਹਨਾਂ ਨੇ ਐਲਾਨਣ ਜਿਹੜੇ ਨੇ ਉਹ ਬਾਕੀ ਰਹਿ ਗਏ ਨੇ ਤੇ ਅਕਾਲੀ ਦਲ ਤੇ ਕਾਂਗਰਸ ਅਜੇ ਪੱਤੇ ਨਹੀਂ ਖੋਲ੍ਹ ਰਹੀ ਆ। ਚਰਚਾਵਾਂ ਨੇ ਕਿ ਵੱਡੇ ਚਿਹਰੇ ਜਿਹੜੇ ਨੇ ਉਹ ਮੈਦਾਨ 'ਚ ਆ ਸਕਦੇ ਨੇ। ਤੁਹਾਨੂੰ ਕੀ ਲੱਗਦਾ, ਕਿਹੜਾ ਕਿਹੜਾ ਚਿਹਰਾ ਕਿੱਥੋਂ ਕਿੱਥੋਂ ਹੋ ਸਕਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦੂੰਗਾ ਕਿ ਜਿਵੇਂ ਜਿਵੇਂ ਪਹਿਲੇ ਗੇੜ ਦੀਆਂ ਚੋਣਾਂ ਮੁਲਕ ਦੇ ਵਿੱਚ ਹੋਣ ਜਾ ਰਹੀਆਂ ਨੇ, ਉਸੇ ਤਰ੍ਹਾਂ ਹੀ ਦੇਸ਼ ਦੇ ਵਿੱਚ ਇੱਕ ਨਵਾਂ ਸਿਆਸੀ ਰੁਖ ਵੇਖਣ ਨੂੰ ਮਿਲ ਰਿਹਾ। ਹੁਣ ਕੀ ਰੁਖ ਵੇਖਣ ਨੂੰ ਮਿਲ ਰਿਹਾ ਸਾਨੂੰ ਕਿ ਪੂਰੇ ਮੁਲਕ ਦੇ ਵਿੱਚ ਭਾਜਪਾ ਵੀ, ਕਾਂਗਰਸ ਵੀ ਔਰ Punjab 'ਚ ਅਕਾਲੀ ਦਲ ਵੀ, ਆਪ ਵੀ ਔਰ Sukhpal Khaira ਵੀ, ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਇਸ ਵਕਤ ਇਹ ਮਨਸ਼ਾ ਹੈ ਕਿ ਅਸੀਂ ਆਪਣੇ ਮਜ਼ਬੂਤ ਤੋਂ ਮਜ਼ਬੂਤ ਉਮੀਦਵਾਰ ਮੈਦਾਨ 'ਚ ਉਤਾਰੀਏ। ਭਾਜਪਾ ਨੇ ਦੇਖੋ ਕਿੰਨੀਆਂ ਟਿਕਟਾਂ ਕੱਟਤੀਆਂ। ਹੁਣ ਤੱਕ ਭਾਜਪਾ ਲਗਭਗ 40 ਲੋਕ ਸਭਾ ਮੈਂਬਰਾਂ ਦੀਆਂ ਟਿਕਟਾਂ ਕੱਟ ਚੁੱਕੀ ਹੈ ਤੇ ਨਵਿਆਂ ਦੀਆਂ ਟਿਕਟਾਂ ਦੇ ਚੁੱਕੀ ਹੈ। ਔਰ ਕਾਂਗਰਸ ਹੈ ਜਿਹੜੀ, ਕਾਂਗਰਸ ਨੇ ਦਿਗਵਿਜੇ Singh ਵਰਗਾ ਲੀਡਰ ਜਿਹੜਾ 16 ਸਾਲ ਤੋਂ ਲੋਕ ਸਭਾ ਚੋਣ ਨਹੀਂ ਸੀ ਲੜਿਆ, ਉਹਨੂੰ ਵੀ ਭਾਜਪਾ ਨੇ ਮੱਧ ਪ੍ਰਦੇਸ਼ ਦੇ ਵਿੱਚ ਚੋਣ ਲੜਨ ਦਾ ਸੁਨੇਹਾ ਲਾਤਾ ਕਿ ਤੁਸੀਂ ਵੀ ਚੋਣ ਲੜੋਗੇ, ਜਿੱਥੇ 30 ਸਾਲ ਕਦੀ ਜਿੱਤੀ ਨਹੀਂ ਕਾਂਗਰਸ। ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਇਹ ਨਵਾਂ ਫਾਰਮੂਲਾ ਕੱਢਿਆ ਹੈ। ਔਰ ਪ੍ਰਿਯੰਕਾ ਗਾਂਧੀ ਜਾ ਰਹੀ ਸੀ ਉੱਤਰ ਪ੍ਰਦੇਸ਼, ਆਪਣਾ ਦੌਰਾ ਰੱਦ ਕਰਤਾ। ਇੱਕ ਤਾਂ ਸ਼ਰਦ ਪਵਾਰ, ਆਮ ਆਦਮੀ ਪਾਰਟੀ ਤੇ ਪ੍ਰਿਯੰਕਾ ਗਾਂਧੀ ਹੁਣ ਕਾਂਗਰਸ ਤੇ ਆਪ ਦੇ ਗਠਬੰਧਨ ਤੇ ਨਵੇਂ ਸਿਰੇ ਤੋਂ ਵਿਚਾਰ ਕਰ ਰਹੇ ਨੇ, ਇਹ ਸੂਤਰਾਂ ਮੁਤਾਬਕ ਖਬਰਾਂ ਨੇ। ਔਰ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨੇ ਇਹ ਮਨ ਬਣਾ ਲਿਆ ਹੈ ਕਿ ਅਸੀਂ ਮਜ਼ਬੂਤ ਉਮੀਦਵਾਰਾਂ ਦੇ ਖਿਲਾਫ ਆਪਣੇ ਮਜ਼ਬੂਤ ਲੀਡਰ ਉਤਾਰਾਂਗੇ, ਭਾਵੇਂ ਉਹ ਮੰਤਰੀ ਨੇ, ਭਾਵੇਂ ਉਹ ਵਿਧਾਇਕ ਨੇ, ਭਾਵੇਂ ਉਹ ਸਧਾਰਨ ਵਰਕਰ ਨੇ। ਮਜ਼ਬੂਤ ਦੇ ਖਿਲਾਫ ਮਜ਼ਬੂਤ ਉਮੀਦਵਾਰ ਉਤਾਰਨ ਦਾ ਜਿਹੜਾ ਫਾਰਮੂਲਾ ਹੈ, ਕਾਂਗਰਸ ਨੇ ਮੰਨ ਲਿਆ। ਪ੍ਰਿਯੰਕਾ ਗਾਂਧੀ ਖਾਸ ਤੌਰ ਤੇ ਇਸ ਕੰਮ ਲਈ ਕਹਿੰਦੇ ਅੜ ਗਈ ਸੀ ਕਿ ਅਸੀਂ ਮਜ਼ਬੂਤ ਉਮੀਦਵਾਰ ਲੜਾਣੇ ਨੇ।
ਜੀ ਜੀ।
ਔਰ ਪ੍ਰਿਯੰਕਾ ਗਾਂਧੀ ਦੇ ਦਖਲ ਤੋਂ ਬਾਅਦ Punjab ਦੀਆਂ ਸੀਟਾਂ 'ਚ ਵੀ ਨਵੇਂ ਸਿਰੇ ਤੋਂ ਜਿਹੜੀ ਸੁਗਬੁਗਾਹਟ ਹੈ, ਚਰਚਾ ਜਿਹੜੀ ਸ਼ੁਰੂ ਹੋ ਗਈ, ਜੇ ਮੈਂ ਕਾਂਗਰਸ ਦੀ ਗੱਲ ਕਰਾਂ। ਔਰ ਦੋ ਤਿੰਨ ਦਿਨਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਭਾਜਪਾ ਪੂਨਮ ਢਿੱਲੋਂ, ਬਹੁਤ ਮੰਨੇ ਪਰਮੰਨੇ ਉਹ ਕਲਾਕਾਰ ਨੇ ਫਿਲਮ ਦੇ ਬੀਬੀ, ਔਰ ਇਹਦੇ ਨਾਲ ਨਾਲ ਹਰਭਜਨ ਭੱਜੀ ਦੇ ਨਾਲ ਗੱਲ ਚੱਲ ਰਹੀ ਹੈ। ਗੌਤਮ ਗੰਭੀਰ ਦਿੱਲੀ ਤੋਂ ਚੋਣ ਲੜ ਸਕਦੇ ਨੇ, ਉਹ ਵੀ ਭਾਜਪਾ 'ਚ ਚਲੇ ਗਏ ਨੇ। ਸੋ ਹੁਣ ਜਦੋਂ ਭਾਜਪਾ ਸੈਲੀਬ੍ਰਿਟੀ ਔਰ ਵੱਡੇ ਵੱਡੇ ਸਟਾਰਾਂ ਨੂੰ ਲੈ ਕੇ ਆ ਰਹੀ ਹੈ, ਉਸੇ ਟਾਈਮ ਫੇਰ ਇਹ ਕਾਂਗਰਸ ਨੇ ਫੈਸਲਾ ਕਰ ਲਿਆ ਕਿ ਅਸੀਂ ਵੀ ਮਜ਼ਬੂਤ ਉਮੀਦਵਾਰਾਂ ਦੇ ਖਿਲਾਫ ਆਪਣੇ ਮਜ਼ਬੂਤ ਉਮੀਦਵਾਰ ਉਤਾਰਾਂਗੇ, ਭਾਵੇਂ ਉਹ ਸੈਲੀਬ੍ਰਿਟੀ ਹੋਣ, ਭਾਵੇਂ ਕਲਾਕਾਰ ਹੋਣ, ਭਾਵੇਂ ਸਾਡੇ ਪੋਲੀਟੀਕਲ ਵਰਕਰ ਹੋਣ। ਔਰ ਮੈਂ ਸੁਨੀਲ ਜੀ ਦੱਸਦਾ, ਭਾਵੇਂ Punjab ਨੇ ਬਹੁਤ ਸਾਰੇ ਨਾਵਾਂ ਦਾ ਪੈਨਲ ਵੀ ਭੇਜ ਦਿੱਤਾ ਹੈ, ਪਰ ਜਦੋਂ ਵਿਨੇਬਿਲਿਟੀ ਫੈਕਟਰ ਬਣ ਗਈ, ਜਦੋਂ ਕਾਂਗਰਸ ਦੀ ਇੱਜ਼ਤ ਦਾਅ ਤੇ ਲੱਗ ਗਈ। ਕਾਂਗਰਸ ਦੇ ਲਈ ਜਿਉਣ ਤੇ ਮਰਨ ਦਾ ਸਵਾਲ ਇਹਨਾਂ ਚੋਣਾਂ 'ਚ ਖੜਾ ਹੋ ਗਿਆ ਤੇ ਕਾਂਗਰਸ ਨੇ ਵੀ ਰਣਨੀਤੀ ਬਦਲੀ ਹੈ। ਔਰ ਮੇਰੇ ਕੋਲੇ ਸਪਸ਼ਟ ਜਾਣਕਾਰੀਆਂ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਦੇ ਨਾਲ ਕਿ ਇੱਥੋਂ ਤੱਕ ਵਿਚਾਰ ਹੋਣ ਲੱਗ ਗਿਆ ਕਾਂਗਰਸ ਦੇ ਵਿੱਚ ਕਿ ਜਿਹੜੀ ਚਿੱਠੀ ਲਿਖਤੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਮੁਬਾਰਕਬਾਦ ਦੀ ਉਹਨਾਂ ਦੇ ਕੌਮੀ ਦਿਵਸ ਮੌਕੇ, ਉਸ ਤੋਂ ਬਾਅਦ Navjot Singh Sidhu ਨੇ ਇਹ ਗੱਲ ਫੜ ਲਈ ਮੋਦੀ ਸਾਹਿਬ ਦੀ ਕਿ ਤੁਸੀਂ ਚਿੱਠੀ ਕਿਉਂ ਲਿਖੀ, ਮੇਰੀ ਜੱਫੀ ਨਾਲ ਐਡੇ ਰੌਲੇ ਤੇ ਜੇ ਤੁਸੀਂ ਕੁਝ ਕਰੋ ਤੇ ਤੁਸੀਂ ਦੇਸ਼ ਭਗਤ। ਸੋ Navjot Sidhu ਨੇ ਸਿੱਧਾ ਹੀ ਬਗਾਵਤੀ ਹਮਲਾ ਕਰਤਾ ਔਰ ਪ੍ਰਧਾਨ ਮੰਤਰੀ ਦੇ ਇਸ ਕਦਮ ਤੋਂ ਬਾਅਦ ਕਾਂਗਰਸ ਨੂੰ ਥੋੜੀ ਜਿਹੀ ਤਾਕਤ ਮਿਲੀ ਹੈ ਔਰ Navjot Singh Sidhu ਨੂੰ ਦੁਬਾਰਾ ਕਾਂਗਰਸ ਹੈ ਜਿਹੜੀ ਮੈਨੂੰ ਲੱਗਦੀ ਹੈ ਕੌਮੀ ਪੱਧਰ ਤੇ ਹੁਣ ਮੋਦੀ ਸਾਹਿਬ ਦੇ ਖਿਲਾਫ ਵਰਤਣ ਦੀ ਤਿਆਰੀ 'ਚ ਹੈ ਰੈਲੀਆਂ 'ਚ। ਇਹ ਬਹੁਤ ਜਲਦ ਇਹ ਸੂਚਨਾ ਮੈਨੂੰ ਲੱਗਦਾ ਬਾਹਰ ਆ ਜਾਊਗੀ। ਬਹੁਤ ਇੱਕ ਸੀਨੀਅਰ ਪੱਤਰਕਾਰ ਨਾਲ ਵੀ ਦਿੱਲੀ ਦੇ ਵਿੱਚ ਮੇਰਾ ਰਾਬਤਾ ਬਣਿਆ, ਜਿਹੜੇ ਕਾਂਗਰਸ ਦੀ ਪੋਲਿਟਿਕਸ ਨੂੰ ਬਹੁਤ ਨੇੜਿਓਂ ਦੇਖਦੇ ਨੇ, ਉਹਨਾਂ ਦੇ ਨਾਲ ਵੀ ਮੇਰੀ ਜਾਣਕਾਰੀ ਸਾਂਝੀ ਹੋਈ ਹੈ। ਉਹ ਵੀ ਕੁਝ ਅਜਿਹੀ ਉਮੀਦ ਪ੍ਰਗਟ ਕਰ ਰਹੇ ਨੇ। ਅਸੀਂ ਅਨੁਮਾਨ ਤੇ ਗੱਲ ਕਰ ਰਹੇ ਹਾਂ, ਸੰਭਾਵਨਾ ਤੇ। ਔਰ ਹੁਣ ਜੇ ਹਰਭਜਨ ਭੱਜੀ ਨੂੰ ਲੈ ਕੇ ਆਉਂਦੇ ਨੇ ਅੰਮ੍ਰਿਤਸਰ, ਕੋਈ ਵੱਡੀ ਗੱਲ ਨਹੀਂ, ਕਾਂਗਰਸ ਹਰਭਜਨ ਭੱਜੀ ਦੇ ਖਿਲਾਫ Navjot Singh Sidhu ਨੂੰ ਅੰਮ੍ਰਿਤਸਰ 'ਚ ਦੁਬਾਰਾ ਮੈਦਾਨ 'ਚ ਉਤਾਰ ਦੇ, ਕਿਉਂਕਿ ਹਰਭਜਨ ਭੱਜੀ ਆ ਗਿਆ ਤੇ ਗੁਰਜੀਤ ਔਜਲਾ ਭਾਵੇਂ ਸਿਟਿੰਗ ਐਮਪੀ ਹੈ, ਪਰ ਹਰਭਜਨ ਭੱਜੀ ਵੀ ਸੈਲੀਬ੍ਰਿਟੀ ਹੈ Navjot Singh Sidhu ਬਾਅਦ। ਸੋ ਇਸ ਕਰਕੇ Navjot Singh Sidhu ਨੂੰ ਵੀ ਸੋਚਿਆ ਜਾ ਸਕਦਾ ਹੈ ਅੰਮ੍ਰਿਤਸਰ 'ਚ ਕਾਂਗਰਸ ਵੱਲੋਂ ਨਵੇਂ ਸਿਰੇ ਤੋਂ। ਇੱਕ ਜਿਵੇਂ ਮੈਂ ਬਠਿੰਡਾ ਸੀਟ ਦੀ ਲਗਾਤਾਰ ਗੱਲ ਕਰ ਰਿਹਾ ਕੱਲ ਦਾ ਕਿ ਬਠਿੰਡਾ ਸੀਟ ਬੀਬੀ ਹਰਸਿਮਰਤ ਕੌਰ ਦੇ ਖਿਲਾਫ Navjot ਕੌਰ ਨੂੰ ਲੜਾਈ ਜਾ ਸਕਦੀ ਹੈ ਕਾਂਗਰਸ ਵੱਲੋਂ, ਕਿਉਂਕਿ ਹਰਸਿਮਰਤ ਦਾ ਮੁਕਾਬਲਾ ਕਰ ਸਕਦੀ Navjot ਕੌਰ ਬੀਬੀ। Navjot ਕੌਰ ਬੀਬੀ ਕੋਲੇ ਵੀ ਤਜਰਬਾ ਹੈ, ਸੰਸਦੀ ਸਕੱਤਰ ਰਹੀ ਹੈ ਔਰ ਬਾਦਲਾਂ ਦੇ ਖਿਲਾਫ ਝੰਡਾ ਵੀ ਚੱਕਦੀ ਰਹੀ ਹੈ ਬੀਬੀ ਔਰ ਦਲੇਰ ਲੀਡਰ ਵੀ ਹੈ ਬੀਬੀ। ਔਰ ਇਸ ਕਰਕੇ ਬੀਬੀ ਹਰਸਿਮਰਤ ਦੇ ਖਿਲਾਫ Navjot ਕੌਰ ਨੂੰ ਉਤਾਰਿਆ ਜਾ ਸਕਦਾ ਹੈ, ਹਰਭਜਨ ਭੱਜੀ ਦੇ ਖਿਲਾਫ Navjot Sidhu ਨੂੰ ਉਤਾਰਿਆ ਜਾ ਸਕਦਾ ਹੈ। Captain Amrinder ਪਰਿਵਾਰ 'ਚ ਵੀ ਦੋ ਟਿਕਟਾਂ ਨੇ, Captain Amrinder ਮੁੱਖ ਮੰਤਰੀ ਹੈ ਤੇ ਬੀਬੀ ਪ੍ਰਨੀਤ ਕੌਰ ਨੂੰ ਵੀ ਪਟਿਆਲੇ 'ਚੋਂ ਲੜਾਉਣਾ ਹੈ। ਇਸ ਕਰਕੇ Navjot Singh Sidhu ਤੇ ਹੁਣ ਕੋਈ ਫਾਰਮੂਲਾ ਲਾਗੂ ਨਹੀਂ ਹੁੰਦਾ। ਸੋ Navjot Singh Sidhu ਦੀਆਂ ਸੇਵਾਵਾਂ ਵੀ ਪਾਰਟੀ ਹੈ ਜਿਹੜੀ ਲਊਗੀ। ਔਰ Navjot Singh Sidhu ਨੂੰ ਇੰਜ ਮੰਨਦੇ ਨੇ ਕਾਂਗਰਸ ਵਾਲੇ ਕਿ Navjot Singh Sidhu ਭਾਵੇਂ ਆਖਰੀ ਦੌਰ ਤੋਂ ਪਹਿਲਾਂ ਪ੍ਰਚਾਰ ਕਰਦੇ Punjab 'ਚ 10-15 ਦਿਨ, Navjot Singh Sidhu ਤਾਂ ਵੀ ਮਜ਼ਬੂਤ ਉਮੀਦਵਾਰ ਹੈ। ਇਸ ਕਰਕੇ ਔਰ ਦੂਸਰਾ ਮੈਂ ਅਕਾਲੀ ਦਲ ਦੀ ਵੀ ਨਾਲ ਨਾਲ ਗੱਲ ਕਰ ਲਾਂ। ਅਕਾਲੀ ਦਲ ਵੀ ਦੇਖੋ, Sukhbir Badal ਦੇ ਚਰਚੇ ਹੋ ਰਹੇ ਨੇ ਕਿ ਫਿਰੋਜ਼ਪੁਰ ਆਪ ਜਾਣਗੇ, ਬੀਬੀ ਹਰਸਿਮਰਤ ਕੌਰ ਬਠਿੰਡੇ ਲੜੂ, Sukhbir ਫਿਰੋਜ਼ਪੁਰ ਜਾਊ। Sukhbir Badal ਸੁਨੇਹਾ ਦੇਣਾ ਚਾਹੁੰਦੇ ਆ ਕਿ ਅਸੀਂ ਵੀ ਤਕੜੇ ਉਮੀਦਵਾਰ ਅੱਗੇ ਲੈ ਕੇ ਆਵਾਂਗੇ, ਮੈਂ ਆਪ ਅੱਗੇ ਹੋ ਕੇ ਅਗਵਾਈ ਕਰੂੰਗਾ। ਔਰ ਇਹ ਵੀ ਪਤਾ ਲੱਗਿਆ ਕਿ ਬਿਕਰਮ ਮਜੀਠੀਏ ਬਾਰੇ ਫੀਡਬੈਕ ਲਈ ਜਾ ਰਹੀ ਹੈ ਪਾਰਟੀ ਵੱਲੋਂ ਲੁਧਿਆਣੇ ਦੀ ਸੀਟ ਤੋਂ। ਬਿਕਰਮ ਮਜੀਠੀਆ ਯੂਥ ਅਕਾਲੀ ਦਲ ਦੇ ਆਗੂ ਹੁੰਦੇ ਹੋਏ ਵੀ ਲੁਧਿਆਣੇ 'ਚ ਬਹੁਤ ਸਰਗਰਮ ਸੀ ਔਰ ਜੇ ਬਿਕਰਮ Singh ਮਜੀਠੀਆ ਲੁਧਿਆਣੇ 'ਚ ਆ ਜਾਂਦਾ ਹੈ ਤੇ ਰਵਨੀਤ Singh ਬਿੱਟੂ ਨੂੰ ਕਰੜੀ ਟੱਕਰ ਮਿਲੂਗੀ, ਕਿਉਂਕਿ ਬਿਕਰਮ Singh ਮਜੀਠੀਆ ਦੇ ਆਉਣ ਨਾਲ ਘੱਟੋ ਘੱਟ ਅਕਾਲੀ ਦਲ ਦਾ ਜਿਹੜਾ ਯੂਥ ਕਾਡਰ ਹੈ, ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਸਾਰੀ ਇਕੱਠੀ ਹੋ ਜਾਣੀ ਹੈ। ਅਕਾਲੀ ਦਲ ਦੀ ਲੀਡਰਸ਼ਿਪ 'ਚ ਮਨ ਮੁਟਾਵ ਨਹੀਂ ਰਹਿਣਾ। ਸੋ ਫਿਰ ਰਵਨੀਤ ਬਿੱਟੂ ਲਈ ਵੱਡੀ ਚੁਣੌਤੀ ਬਣ ਸਕਦੀ ਹੈ। ਲੁਧਿਆਣੇ 'ਚ ਵੀ ਫਾਈਟ ਹੋ ਜਾਣੀ ਹੈ ਜੇ ਬਿਕਰਮ Singh ਮਜੀਠੀਆ ਲੁਧਿਆਣੇ ਵਿੱਚ ਆ ਗਿਆ। ਠੀਕ ਹੈ, ਉਹ ਗੱਲਾਂ ਵੱਖਰੀਆਂ ਨੇ ਕਿ ਬਰਗਾੜੀ ਦੇ ਮਾਮਲੇ ਨੇ, ਪਿਛਲੇ 10 ਸਾਲਾਂ ਦੀ ਪਰਫਾਰਮੈਂਸ ਹੈ, ਪਰ ਬਿਕਰਮ Singh ਮਜੀਠੀਆ ਦੇ ਵਿੱਚ ਅਕਾਲੀ ਦਲ ਦੇ ਕਾਡਰ ਨੂੰ ਨਾਲ ਲੈ ਕੇ ਚੱਲਣ ਦੀ ਤਾਕਤ ਹੈ। ਤਲਵੰਡੀ ਦੇ ਪਰਿਵਾਰ ਨੂੰ ਤਾਕਤ ਦੇਤੀ, ਰਣਜੀਤ Singh ਤਲਵੰਡੀ ਨੂੰ ਜਨਰਲ ਸਕੱਤਰ ਬਣਾਤਾ ਕਾਂਗਰਸ ਨੇ ਔਰ ਪਤਾ ਲੱਗਿਆ ਕਿ ਰਣਜੀਤ Singh ਤਲਵੰਡੀ ਨੂੰ ਆਉਂਦੇ ਦਿਨਾਂ ਦੇ ਵਿੱਚ ਇਹ ਵੀ ਖੁੱਲੀ ਛੁੱਟੀ ਦੇ ਦੇਣੀ ਹੈ ਕਿ ਤੁਸੀਂ ਜਿੱਥੋਂ Punjab 'ਚ ਚੋਣ ਲੜਨੀ ਚਾਹੋ, ਭਾਵੇਂ ਰਾਏਕੋਟ ਮੁੜ ਕੇ ਚੋਣ ਲੜਨੀ ਚਾਹੋ, ਤੇ ਤੁਸੀਂ ਆਪਣੇ ਹਲਕੇ 'ਚ ਵੀ ਨਾਲ-ਨਾਲ ਕੰਮ ਕਰੋ ਖੰਨੇ ਦੇ ਨਾਲ, ਕਿਉਂਕਿ ਅਕਾਲੀ ਦਲ ਸਾਰੇ ਪੁਰਾਣੇ ਜਿਹੜੇ ਵੱਡੇ ਟਕਸਾਲੀ ਅਕਾਲੀ ਆ, ਉਹਨਾਂ ਦੇ ਪਰਿਵਾਰ ਨੇ, ਉਹਨਾਂ ਨੂੰ ਵੀ ਨਵੇਂ ਸਿਰੇ ਤੋਂ ਮਜ਼ਬੂਤ ਕਰਨ ਦੀ ਦਿਸ਼ਾ 'ਚ ਕੰਮ ਕਰ ਰਿਹਾ। ਸੋ ਬਿਕਰਮ ਮਜੀਠੀਏ ਤੇ ਅਕਾਲੀ ਦਲ ਸਨਅਤੀ ਕੇਂਦਰ ਲੁਧਿਆਣੇ 'ਚ ਦਾਅ ਚੱਲ ਸਕਦਾ ਹੈ। ਆਮ ਆਦਮੀ ਪਾਰਟੀ ਨੇ ਜੋਰਾ Singh ਲੈ ਗਏ ਜਲੰਧਰ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਸਾਬਕਾ ਜਿਹੜੇ ਕੈਂਡੀਡੇਟ ਸੀਗੇ ਚਰਨਜੀਤ Singh ਅਟਵਾਲ ਸਾਹਿਬ, ਉਹਨਾਂ ਨੂੰ ਜਲੰਧਰ ਲੈ ਗਏ ਅਕਾਲੀ ਦਲ ਵਾਲੇ। ਚਰਨਜੀਤ ਅਟਵਾਲ ਵੀ ਅਕਾਲੀ ਦਲ ਨੇ ਲੋਕ ਸਭਾ ਦੇ ਡਿਪਟੀ ਸਪੀਕਰ ਸੀ ਤਾਂ ਉਹਨਾਂ ਨੂੰ ਲੈ ਕੇ ਗਏ ਸੀ। ਔਰ ਮੈਂ ਇੱਕ ਸਰਪ੍ਰਾਈਜ਼ਿੰਗ ਫੈਕਟਰ, ਇੱਕ ਬੜਾ ਵੱਡਾ ਨਾਮ ਮੈਂ ਲੈਣ ਲੱਗਿਆ ਜਿਹੜਾ ਬਹੁਤ ਘੱਟ ਲੋਕਾਂ ਨੇ ਸੋਚਿਆ ਹੋਣਾ ਹੈ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਇੰਦਰ ਕੁਮਾਰ ਗੁਜਰਾਲ ਦੇ ਪੁੱਤਰ ਨਰੇਸ਼ ਗੁਜਰਾਲ ਸਾਹਿਬ, ਭਾਵੇਂ ਜਲੰਧਰੋਂ ਚੋਣ ਹਾਰ ਗਏ ਸੀ ਉਹ ਲੋਕ ਸਭਾ ਦੀ, ਉਹ ਰਾਜ ਸਭਾ ਦੇ ਮੈਂਬਰ ਨੇ ਅਕਾਲੀ ਦਲ ਦੇ। ਨਰੇਸ਼ ਗੁਜਰਾਲ ਨੂੰ ਵੀ ਅਕਾਲੀ ਦਲ Punjab 'ਚ ਹਿੰਦੂ ਚਿਹਰੇ ਦੇ ਤੌਰ ਤੇ ਉਮੀਦਵਾਰ ਬਣਾ ਸਕਦਾ ਹੈ। ਕਿੱਥੇ ਬਣਾ ਸਕਦਾ ਹੈ? ਜੇ ਬਿਕਰਮ ਮਜੀਠੀਆ ਨੂੰ ਲੁਧਿਆਣੇ 'ਚ ਫੀਡਬੈਕ ਲਈ ਜਾ ਰਹੀ ਹੈ ਤਾਂ ਨਰੇਸ਼ ਗੁਜਰਾਲ ਬਾਰੇ ਵੀ ਸੋਚਿਆ ਜਾ ਰਿਹਾ ਕਿ ਕਿਉਂ ਨਾ ਨਰੇਸ਼ ਗੁਜਰਾਲ ਨੂੰ ਲੁਧਿਆਣੇ 'ਚ ਚੋਣ ਲੜਾ ਦਿੱਤੀ ਜਾਵੇ, ਕਿਉਂਕਿ ਸਨਅਤੀ ਕੇਂਦਰ ਲੁਧਿਆਣੇ 'ਚ ਮੰਨਿਆ ਜਾਂਦਾ ਹੈ ਕਿ ਹਿੰਦੂ ਭਾਈਚਾਰੇ ਦੀਆਂ ਵੋਟਾਂ ਨੇ ਜਿਹੜੀਆਂ ਉਹ ਵੀ ਅਕਾਲੀ ਦਲ ਨੂੰ ਪੈ ਸਕਦੀਆਂ। ਅਕਾਲੀ ਇਹ ਮੰਨਦੇ ਨੇ ਕਿ ਪਿੰਡਾਂ 'ਚ ਤਾਂ ਸਾਨੂੰ ਪੈ ਜਾਣੀ ਹੈ, ਸ਼ਹਿਰ 'ਚ ਬੀਜੇਪੀ ਦੀ ਵੋਟ ਹੈ ਜਿਹੜੀ, ਜੇ ਗੁਜਰਾਲ ਦਾ ਬੇਟਾ ਇੱਥੇ ਆ ਕੇ ਲੜ ਪੈਂਦਾ ਤੇ ਬੀਜੇਪੀ ਦੀ ਵੋਟ ਹੋਰ ਸੰਗਠਿਤ ਹੋ ਕੇ ਅਕਾਲੀ ਦਲ ਨੂੰ ਪੈ ਸਕਦੀ ਹੈ। ਸੋ ਜੇ ਇੰਦਰ ਕੁਮਾਰ ਗੁਜਰਾਲ ਵਰਗਾ ਵੱਡਾ ਚਿਹਰਾ ਵੀ ਲੁਧਿਆਣੇ ਲਿਆਂਦਾ ਅਕਾਲੀ ਦਲ ਨੇ, ਤੇ ਅਕਾਲੀ ਦਲ ਦੀ ਜਿਹੜੀ ਚੰਗੇ ਤੇ ਤਕੜੇ ਉਮੀਦਵਾਰ ਦੀ ਕਮੀ ਹੈ ਉਹ ਕਾਫੀ ਹੱਦ ਤੱਕ ਪੂਰੀ ਹੋ ਸਕਦੀ ਹੈ। ਔਰ ਇੱਥੋਂ ਤੱਕ ਗੱਲਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ, ਦੇਖੋ ਇਹ ਤਾਂ ਸਾਫ਼ ਹੋ ਗਿਆ, ਅਕਾਲੀ ਦਲ ਨੇ ਕਹਿਤਾ ਕਿ ਅਸੀਂ ਕੋਈ ਸੈਲੀਬ੍ਰਿਟੀ ਨਹੀਂ ਲੈ ਕੇ ਆਣਾ, ਲੇਕਿਨ ਇਹ ਵੀ ਪਤਾ ਲੱਗਿਆ ਕਿ ਕਾਂਗਰਸ ਦਾ ਇੱਕ ਬਹੁਤ ਵੱਡਾ ਆਗੂ ਜਿਹੜਾ ਕਿਤੇ ਨਾ ਕਿਤੇ ਕਾਂਗਰਸ 'ਚ ਥੋੜਾ ਨਾਰਾਜ਼ ਹੈ, ਉਹ ਵੀ ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ 'ਚ ਸ਼ਾਮਲ ਹੋ ਸਕਦਾ ਹੈ, ਅਕਾਲੀ ਭਾਜਪਾ ਗਠਬੰਧਨ ਦੇ ਨਾਲ ਜੁੜ ਸਕਦਾ ਹੈ ਔਰ ਗਠਬੰਧਨ ਦੀ ਟਿਕਟ ਮਿਲ ਸਕਦੀ ਹੈ। ਸੋ ਇਹ ਵੀ ਸੰਭਾਵਨਾਵਾਂ ਚੱਲ ਰਹੀਆਂ ਨੇ। ਔਰ ਦੂਜੇ ਪਾਸੇ ਵਿਨੋਦ ਖੰਨੇ ਵਾਲੀ ਸੀਟ ਤੇ ਕਵਿਤਾ ਖੰਨਾ ਜਾਂ ਉਹਨਾਂ ਦਾ ਪੁੱਤਰ ਅਕਸ਼ੇ ਖੰਨਾ ਜਾਂ ਅਸ਼ਵਨੀ ਸ਼ਰਮਾ। ਦੇਖੋ, ਜਿਹੜਾ ਬੀਜੇਪੀ ਔਰ ਅਕਾਲੀ ਦਲ ਵਾਲੇ ਅਸ਼ਵਨੀ ਸ਼ਰਮਾ ਪਠਾਨਕੋਟ ਤੋਂ ਵਿਧਾਇਕ ਨੇ ਔਰ ਉਹ Punjab ਭਾਜਪਾ ਦੇ ਪ੍ਰਧਾਨ ਰਹੇ ਨੇ ਅਸ਼ਵਨੀ ਖੰਨਾ, ਔਰ ਉਹਨਾਂ ਦਾ ਚੰਗਾ ਆਧਾਰ ਹੈ ਪਠਾਨਕੋਟ ਵਰਗੇ ਇਲਾਕਿਆਂ ਦੇ ਵਿੱਚ। ਸੋ ਅਸ਼ਵਨੀ ਖੰਨਾ ਨੂੰ ਵੀ ਭਾਰਤੀ ਜਨਤਾ ਪਾਰਟੀ ਉਮੀਦਵਾਰ ਦੇ ਤੌਰ ਤੇ ਵਿਚਾਰ ਸਕਦੀ ਹੈ। ਸੋ ਵਿਜੇ ਸਾਂਪਲਾ ਔਰ ਇੱਕ ਰਜੇਸ਼ ਵਾਘਾ ਨੇ ਜਿਹੜੇ ਕਿ ਇੱਕ ਕਮਿਸ਼ਨ ਸੀਗਾ ਘੱਟ ਗਿਣਤੀਆਂ ਬਾਰੇ, ਉਹਦੇ ਵੀ ਮੈਂਬਰ ਰਹੇ ਨੇ, ਉਹ ਵੀ ਤਕੜੇ ਆਗੂ ਨੇ, ਉਹਨਾਂ ਦੇ ਨਾਂ ਤੇ ਵੀ ਵਿਚਾਰ ਹੋ ਰਹੀ ਹੈ। ਸੋ ਸਾਰੀਆਂ ਪਾਰਟੀਆਂ ਦੀ ਜਿਹੜੀ ਹੁਣ ਟੇਕ ਚੱਲ ਰਹੀ ਹੈ ਸੁਨੀਲ ਜੀ, ਉਹ ਤਕੜੇ ਤਜਰਬੇਕਾਰ ਉਮੀਦਵਾਰਾਂ ਵੱਲ ਚੱਲ ਰਹੀ ਹੈ। ਔਰ ਮੈਂ ਫਤਿਹਗੜ੍ਹ ਸਾਹਿਬ ਦੀ ਗੱਲ ਕਰਦਾ, ਅਕਾਲੀ ਦਲ ਫਤਿਹਗੜ੍ਹ ਸਾਹਿਬ 'ਚ ਹੁਣ ਵਿਚਾਰ ਕਰ ਰਿਹਾ ਹੈ ਦਰਬਾਰਾ Singh ਗੁਰੂ ਦੇ ਨਾਂ ਤੇ। ਮੁੱਖ ਸਕੱਤਰ ਸਨ Parkash Singh Badal ਦੇ, ਆਈਏਐਸ ਅਫਸਰ ਸਨ, ਰਿਟਾਇਰ ਹੋ ਗਏ, ਭਦੌੜ ਤੋਂ ਚੋਣ ਲੜੇ ਸੀ, ਮੁਹੰਮਦ ਸਦੀਕ ਉਹਨਾਂ ਤੋਂ ਚੋਣ ਹਾਰ ਗਏ ਸੀ ਥੋੜੀਆਂ ਜਿਹੀਆਂ ਵੋਟਾਂ ਨਾਲ, ਪਰ ਫਤਿਹਗੜ੍ਹ ਸਾਹਿਬ ਰਾਖਵੇਂ ਹਲਕੇ ਤੋਂ ਡੀਐਸ ਗੁਰੂ ਸਾਹਿਬ ਨੂੰ ਵੀ ਅਕਾਲੀ ਦਲ ਦੁਬਾਰਾ ਸੋਚ ਰਿਹਾ ਕਿ ਕਿਉਂ ਨਾ ਇਹਨਾਂ ਨੂੰ ਚੋਣ ਲੜਾ ਦਿੱਤੀ ਜਾਵੇ। ਸੋ ਅਕਾਲੀ ਦਲ, ਇਹਦੇ ਨਾਲ ਨਾਲ ਮੈਂ ਹੋਰ ਦੱਸ ਦਵਾਂ, ਫਰੀਦਕੋਟ ਦੇ ਵਾਲੇ ਪਾਸੇ ਔਰ ਫਿਰੋਜ਼ਪੁਰ ਸੀਟ, ਫਿਰੋਜ਼ਪੁਰ ਅਗਰ Sukhbir Badal ਜਾਂਦੇ ਨੇ, ਉਹ ਤਾਂ ਉਹਨਾਂ ਦਾ ਕਵਰ ਅਪ ਹੁੰਦਾ ਹੈ। ਹੁਣ ਗੱਲ ਰਹਿ ਗਈ ਅਕਾਲੀ ਦਲ ਦੀ ਪਟਿਆਲਾ ਸੀਟ। ਪਟਿਆਲਾ ਸੀਟ ਤੋਂ ਲਗਭਗ ਸੁਰਜੀਤ Singh ਰੱਖੜਾ, ਜਿਹੜੇ ਉਹਨਾਂ ਦੇ ਸਾਬਕਾ ਮੰਤਰੀ ਨੇ, ਉਹਨਾਂ ਦੀ ਤਿਆਰੀ ਅਕਾਲੀ ਦਲ ਨੇ ਕਰਾਈ ਹੈ। ਸੋ ਸਾਰੀਆਂ ਪਾਰਟੀਆਂ ਤਕੜੇ ਉਮੀਦਵਾਰਾਂ ਨੂੰ ਅੱਗੇ ਲੈ ਕੇ ਆਉਣ ਦੇ ਯਤਨਾਂ ਦੇ ਵਿੱਚ ਰੁੱਝ ਗਈਆਂ ਨੇ ਔਰ ਗਹਿ ਗੱਚ ਮੁਕਾਬਲਾ ਮੈਨੂੰ ਲੱਗਦਾ ਹੈ Punjab ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਹੋਏਗਾ। ਔਰ ਮਿਸ਼ਨ 13 ਜਿਹੜਾ Captain Amrinder Singh ਨੂੰ ਬਹੁਤ ਆਸਾਨ ਲੱਗਦਾ ਸੀ, ਮੈਨੂੰ ਲੱਗਦਾ ਹੁਣ ਫਸਵੀਂ ਟੱਕਰ ਵਾਲਾ ਬਣ ਜਾਣਾ। ਮਿਸ਼ਨ 13 ਐਡਾ ਆਸਾਨ Punjab 'ਚ ਕਿਸੇ ਲਈ ਨਹੀਂ ਰਹਿਣ ਵਾਲਾ, ਮੈਨੂੰ ਇਹ ਸੰਭਾਵਨਾਵਾਂ ਲੱਗਦੀਆਂ। ਔਰ ਜਿਸ ਤਰੀਕੇ ਨਾਲ Sukhpal Khaira ਨੇ ਬੀਬੀ ਜਗੀਰ ਕੌਰ ਦੇ ਸਾਹਮਣੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਖੜਾ ਕਰਤਾ, ਉੱਥੇ ਵੀ ਚਿਹਰਿਆਂ ਦੀ, ਕਿਰਦਾਰਾਂ ਦੀ ਜਿਹੜੀ ਲੜਾਈ ਹੈ, ਉਹ Punjab ਦੇ ਵਿੱਚ ਹੋਣ ਲੱਗੀ ਹੈ। Bhagwant Mann ਨੇ ਤਿੰਨ ਉਮੀਦਵਾਰ ਅੱਜ ਐਲਾਨ ਦਿੱਤੇ ਹੈ। ਬਲਵਿੰਦਰ Singh, ਇਹਨਾਂ ਦੇ ਨਾਮ ਨੇ ਬਲਜਿੰਦਰ Singh ਚੌਂਦਾ ਫਤਿਹਗੜ੍ਹ ਸਾਹਿਬ ਤੋਂ, ਇਹ ਵੀ ਪੁਰਾਣੇ ਆਮ ਆਦਮੀ ਪਾਰਟੀ ਦੇ ਆਗੂ ਨੇ, ਕਹਿੰਦੇ ਇਹਨਾਂ ਦਾ ਵੀ ਤਕੜਾ ਆਧਾਰ ਹੈ। ਜਸਟਿਸ ਜੋਰਾ Singh ਜਲੰਧਰ ਤੋਂ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ, ਔਰ ਗੁਰਦਾਸਪੁਰ ਤੋਂ ਪੀਟਰ ਮਸੀਹ ਨੂੰ ਉਮੀਦਵਾਰ ਬਣਾ ਦਿੱਤਾ ਹੈ ਆਮ ਆਦਮੀ ਪਾਰਟੀ ਨੇ। Bhagwant Mann ਦੀ ਗੱਲ ਵੀ ਸੁਣ ਲਈਏ, Khaira ਸਾਹਿਬ ਦੀ ਗੱਲ ਵੀ ਸੁਣ ਲਈਏ, ਕਿਉਂਕਿ ਜੇ ਬੀਬੀ Navjot ਕੌਰ ਪਹੁੰਚ ਗਈ ਬਠਿੰਡੇ ਤਾਂ ਫਿਰ Sukhpal Khaira, ਬੀਬੀ ਹਰਸਿਮਰਤ ਤੇ Navjot ਕੌਰ ਦੇ ਵਿਚਾਲੇ ਵੀ ਤਕੋਣੀ ਟੱਕਰ ਬਣਨੀ ਹੈ। ਸੁਨੀਲ ਜੀ, ਗੱਲ ਸੁਣ ਲਈਏ ਦੋਨਾਂ ਦੀ।
ਮੈਨੂੰ ਪਤਾ ਵਾ ਕਿ ਬਠਿੰਡੇ ਦੇ ਵਿੱਚ ਜਾ ਕੇ ਤੁਹਾਡਾ ਖਿਆਲ ਆ ਬਾਦਲਾਂ ਦੇ ਨਾਲ ਮੱਥਾ ਲਾਉਣਾ ਸੌਖਾ ਕਿਤੇ? ਇਹਨਾਂ ਕੋਲ ਸੈਂਕੜੇ ਹਜ਼ਾਰਾਂ ਕਰੋੜ ਰੁਪਏ ਦੀ ਸੰਪਤੀ ਆ। ਇਹ ਇੱਕ ਇੱਕ ਇਲੈਕਸ਼ਨ ਵਿੱਚ 100-100, 200-200 ਕਰੋੜ ਰੁਪਇਆ ਰੋੜਦੇ ਨੇ, ਵੋਟਰਸ ਖਰੀਦਦੇ ਨੇ, ਪੈਸੇ ਵੰਡਦੇ ਨੇ, ਸ਼ਰਾਬਾਂ ਪਿਲਾਉਂਦੇ ਨੇ, ਹਰ ਕਿਸਮ ਦਾ ਨਸ਼ਾ, ਮਤਲਬ ਅਫੀਮ, ਡੋਡੇ, ਭੁੱਕੀ, ਸਭ ਕੁਝ ਇਹਨਾਂ ਦੇ ਕੋਲ ਅਵੇਲੇਬਲ ਹੁੰਦਾ ਵਾ। ਪਰ ਇਹਦੇ ਬਾਵਜੂਦ ਅਸੀਂ ਇਹ ਮਨ ਬਣਾਇਆ, ਕਿਉਂਕਿ I personally hold them responsible for the destruction of Punjab. ਜੇ ਅਗਰ Punjab ਅੱਜ ਇਸ ਕੰਢੇ ਤੇ ਖੜਾ ਵਾ ਕਿ ਸਾਡਾ ਸਾਰਾ ਪੜ੍ਹਿਆ ਲਿਖਿਆ ਹਿਊਮਨ ਨੌਜਵਾਨ ਤਬਕਾ ਅੱਜ ਵਿਦੇਸ਼ਾਂ ਨੂੰ ਭੱਜਿਆ ਜਾ ਰਿਹਾ। ਸਾਰੇ ਬਠਿੰਡੇ ਦੇ ਵਿੱਚ ਜਾ ਕੇ ਦੇਖ ਲਓ, ਮਾਲਵੇ 'ਚ ਇੱਕ ਹੀ ਬੋਰਡ ਨਜ਼ਰ ਆਉਂਦੇ, ਜਿਹੜੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਆਈਲੈਟਸ ਦੇ ਕੋਰਸ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਵਿਦੇਸ਼ਾਂ ਵਿੱਚ ਭੇਜ ਰਹੇ ਨੇ। ਔਰ ਇਸ ਤੋਂ ਇਲਾਵਾ ਜਿਹੜੀ ਕੈਂਸਰ ਦੀ ਬਿਮਾਰੀ ਸਭ ਤੋਂ ਜ਼ਿਆਦਾ ਇਫੈਕਟਡ ਬਠਿੰਡਾ ਜ਼ਿਲ੍ਹਾ ਵਾ। ਕੈਂਸਰ ਟ੍ਰੇਨ ਜਾਂਦੀ ਆ ਫਰੋਮ ਬਠਿੰਡਾ ਟੂ ਬੀਕਾਨੇਰ। ਸ਼ਰਮ ਨਹੀਂ ਆਉਂਦੀ Badal ਦੇ ਪਰਿਵਾਰ ਨੂੰ ਕਿ ਅਸੀਂ ਇੰਨੇ ਸਾਲ ਰਾਜ ਕੀਤਾ, ਤੇ ਅਸੀਂ ਆਤਮ ਹੱਤਿਆਵਾਂ ਦਿੱਤੀਆਂ, ਅਸੀਂ ਕਾਲਾ ਪੀਲੀਆ ਦਿੱਤਾ, ਅਸੀਂ ਪੀਣ ਵਾਲਾ ਸਾਫ਼ ਪਾਣੀ ਨਹੀਂ ਦੇ ਸਕੇ। ਇਹਨਾਂ ਦੇ ਰਾਜ ਵਿੱਚ ਸਾਰੇ ਸਕੂਲ ਢੱਠੇ ਪਏ ਨੇ, ਸਾਰੇ ਸਰਕਾਰੀ ਡਿਸਪੈਂਸਰੀਆਂ ਤੇ ਹਸਪੀਟਲਸ ਉਹ ਬਿਲਕੁਲ ਫੇਲ ਹੋ ਚੁੱਕੀਆਂ ਵਾ। ਅੱਜ Punjab ਦੇ ਆਮ ਜਿਹੜੇ ਲੋਕ ਨੇ, ਉਹ ਨਾ ਬੱਚਿਆਂ ਨੂੰ ਪੜ੍ਹਾ ਸਕਦੇ ਨੇ, ਨਾ ਆਪਣਾ ਇਲਾਜ ਕਰਾ ਸਕਦੇ ਮਾਂ ਪਿਓ ਦਾ ਜਾਂ ਬਜ਼ੁਰਗਾਂ ਦਾ ਜਾਂ ਰੋਗੀਆਂ ਦਾ, ਤੇ ਨਾ ਹੀ ਉਹ ਬੱਚਿਆਂ ਨੂੰ ਆਪਣੇ ਨੂੰ ਕੋਈ ਨੌਕਰੀ ਦੇ।
ਫਤਿਹਗੜ੍ਹ ਸਾਹਿਬ ਰਿਜ਼ਰਵ ਹਲਕੇ ਤੋਂ ਸਾਡੇ ਉਮੀਦਵਾਰ ਹੋਣਗੇ ਬਲਜਿੰਦਰ Singh ਚੌਂਦਾ। ਤੇ ਦੂਸਰੀ ਸੀਟ ਹੈ ਜਿਹੜੀ ਕੋਰ ਕਮੇਟੀ ਨੇ ਅਪਰੂਵ ਕੀਤੀ ਹੈ, ਇਹ Captain Amrinder ਤੇ ਬਾਦਲਾਂ ਦਾ ਜਿਹੜਾ ਅਲਾਇੰਸ ਹੈ ਉਹਨੂੰ ਹਰਾਉਣ ਲਈ, ਜਸਟਿਸ ਜੋਰਾ Singh ਜੀ ਜਲੰਧਰ ਤੋਂ ਪਾਰਟੀ ਦੇ ਸਿੰਬਲ ਤੇ ਇਲੈਕਸ਼ਨ ਲੜਨਗੇ। ਤੇ ਤੀਜੀ ਸੀਟ ਹੈਗੀ ਹੈ ਗੁਰਦਾਸਪੁਰ ਦੀ, ਮਾਝੇ ਦੇ ਵਿੱਚ। ਗੁਰਦਾਸਪੁਰ ਤੋਂ ਸਾਡੇ ਬਹੁਤ ਹੀ ਡੈਡੀਕੇਟਿਡ ਵਲੰਟੀਅਰ, ਗੁਰਦਾਸਪੁਰ ਤੋਂ ਸਾਡੇ ਪਾਰਟੀ ਦੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਵਲੰਟੀਅਰ ਨੇ, ਉਹਨਾਂ ਦਾ ਨਾਮ ਹੈ ਜੀ ਪੀਟਰ ਮਸੀਹ ਚੀਦਾ। ਬਾਕੀ ਜਿਹੜੇ ਪੰਜ ਰਹਿੰਦੇ ਨੇ, ਉਹਨਾਂ ਦੀ ਅਨਾਉਂਸਮੈਂਟ ਜਿਹੜੀ ਹੈ ਉਹ 2-4 ਦਿਨਾਂ ਦੇ ਵਿੱਚ ਵੀ ਕਰ ਦਿੱਤੀ ਜਾਊਗੀ। ਜਿਨ੍ਹਾਂ 'ਚ ਜਿਹੜੇ ਰਹਿੰਦੇ ਨੇ, ਉਹਨਾਂ ਦੇ ਵਿੱਚ ਬਠਿੰਡਾ, ਫਿਰੋਜ਼ਪੁਰ, ਲੁਧਿਆਣਾ, ਖਡੂਰ ਸਾਹਿਬ ਤੇ ਪਟਿਆਲਾ।
ਆਪਾਂ ਗੱਲ ਸੁਣੀ Sukhpal Khaira ਦੀ ਵੀ, Bhagwant Mann ਦੀ ਵੀ। ਸੋ ਮੁਕਾਬਲਾ ਭਖ ਰਿਹਾ Punjab ਦੇ ਵਿੱਚ। ਹਾਲਾਂਕਿ Punjab 'ਚ ਆਖਰੀ ਦੌਰ 'ਚ ਚੋਣਾਂ ਹੋਣੀਆਂ ਨੇ ਔਰ ਉਮੀਦਵਾਰਾਂ ਦਾ ਐਲਾਨ ਕੋਈ ਵੀ ਪਾਰਟੀ ਮੈਨੂੰ ਲੱਗਦਾ 10-15 ਅਪ੍ਰੈਲ ਤੱਕ ਹੀ ਕਰਨਗੇ। 15 ਅਪ੍ਰੈਲ ਤੱਕ ਜਿਹੜਾ ਆਤਮ ਮੰਥਨ ਦੀ ਸਥਿਤੀ 'ਚ ਨੇ ਪਾਰਟੀਆਂ, ਭਾਲਮ ਭਾਲ ਲੱਗੀ ਹੋਈ ਹੈ, ਉਮੀਦਵਾਰ ਚੰਗੇ ਚੰਗੇ ਭਾਲ ਰਹੇ ਨੇ, ਫੀਡਬੈਕ ਲੈ ਰਹੇ ਨੇ। ਰਾਹੁਲ ਗਾਂਧੀ ਦੀ ਟੀਮ ਵੀ ਖਾਸ ਤੌਰ ਤੇ ਜ਼ਮੀਨੀ ਸਰਵੇਖਣ ਆਪਣੇ ਤਰੀਕੇ ਨਾਲ ਕਰ ਰਹੀ ਹੈ। Captain Amrinder ਦੇ ਹਮਾਇਤੀ ਵੀ ਆਪਣੇ ਤਰੀਕੇ ਨਾਲ ਸਰਵੇਖਣ ਕਰ ਰਹੇ ਨੇ ਕਿ ਕਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਜਾਵੇ। ਸੋ ਜ਼ੋਰ ਸਾਰਿਆਂ ਦਾ ਲੱਗਿਆ ਸੁਨੀਲ ਜੀ ਐਤਕੀ।
ਅੱਛਾ ਡੱਲਾ ਜੀ, ਤੁਸੀਂ ਬੜੇ ਵੱਡੇ ਚਿਹਰਿਆਂ ਦਾ ਜ਼ਿਕਰ ਕੀਤਾ ਕਿ ਇੱਥੋਂ ਇਹ ਚੋਣਾਂ ਲੜ ਸਕਦੇ ਨੇ, ਸੰਭਾਵਨਾਵਾਂ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਜਦ ਇਹ ਚਿਹਰੇ ਮੈਦਾਨ ਦੇ ਵਿੱਚ ਆਉਣਗੇ ਤਾਂ ਕੀ ਕੁਝ ਜ਼ਮੀਨੀ ਪੱਧਰ ਤੇ ਰਾਜਨੀਤੀ ਬਦਲਾਵ ਹੋਵੇਗਾ? ਕਿਉਂਕਿ ਇੱਕ ਚੀਜ਼ ਮੈਂ ਵੀ ਨੋਟ ਕਰੀ ਹੈ ਕਿ ਸਾਡਾ ਵੋਟ ਬੈਂਕ ਜਿਹੜਾ ਉਹ ਦੋ ਚੀਜ਼ਾਂ ਤੇ ਵੰਡ ਜਾਂਦਾ ਕਿ ਸ਼ਹਿਰੀ ਤੇ ਪੇਂਡੂ। ਕੁਝ ਲੋਕਾਂ ਨੂੰ ਪਿੰਡਾਂ ਦੇ ਵਿੱਚ ਇਹ ਪਤਾ ਹੁੰਦਾ ਕਿ ਹਾਂ ਇਹ ਬੰਦਾ ਹੈ, ਲੇਕਿਨ ਉਹਦੇ ਉਹ ਰੂਬਰੂ ਨਹੀਂ ਹੁੰਦੇ, ਸਿਰਫ ਜਿਹੜਾ ਪਾਰਟੀ ਸਿੰਬਲ ਹੁੰਦਾ ਉਹਦੇ ਨਾਂ ਤੇ ਚੋਣਾਂ ਵੋਟ ਪਾ ਕੇ ਆਉਂਦੇ ਨੇ। ਤੇ ਸ਼ਹਿਰਾਂ ਦੇ ਵਿੱਚ ਵੀ ਇਹੀ ਚੀਜ਼ ਹੁੰਦੀ ਹੈ, ਕੁਝ ਬੰਦੇ ਜਾਣਦੇ ਨੇ, ਕੁਝ ਪਾਰਟੀ ਦੇ ਨਾਂ ਤੇ ਵੋਟ ਪਾ ਕੇ ਆਉਂਦੇ ਨੇ। ਤੁਹਾਨੂੰ ਕੀ ਲੱਗਦਾ ਕੀ ਕੁਝ ਬਦਲਾਵ ਹੋਏਗਾ ਜੇਕਰ ਇਹ ਵੱਡੇ ਚਿਹਰੇ ਮੈਦਾਨ 'ਚ ਆਉਂਦੇ ਨੇ?
ਦੇਖੋ ਸੁਨੀਲ ਜੀ, ਵਕਤ ਬਦਲ ਗਿਆ। ਪਿਛਲੀ ਵਾਰੀ ਆਮ ਆਦਮੀ ਪਾਰਟੀ ਨੇ ਸਬਕ ਦਿੱਤਾ ਅਕਾਲੀ ਭਾਜਪਾ ਨੂੰ, ਕਾਂਗਰਸ ਨੂੰ, Punjab 'ਚ ਲੈਫਟ ਪਾਰਟੀਆਂ ਨੂੰ, ਬਲਵੰਤ Singh ਰਾਮੂਵਾਲੀਏ ਨੂੰ ਜਿਹਨੇ ਲੋਕ ਭਲਾਈ ਪਾਰਟੀ ਬਣਾਈ ਸੀ, ਸਾਰਿਆਂ ਨੂੰ ਸਬਕ ਦਿੱਤਾ ਕਿ ਜੇ ਸੰਗਠਿਤ ਹੋ ਕੇ ਮਿਸ਼ਨ ਦੇ ਨਾਲ ਲੜੋਗੇ ਤੇ ਵੋਟਾਂ ਮਿਲਣਗੀਆਂ। ਆਮ ਆਦਮੀ ਪਾਰਟੀ ਵਰਗੀ ਨਵੀਂ ਪਾਰਟੀ 4 ਲੋਕ ਸਭਾ ਮੈਂਬਰ ਜਿੱਤ ਗਈ। ਰਵਾਇਤੀ ਵੋਟ ਬੈਂਕ ਟੁੱਟ ਚੁੱਕਿਆ। ਇੱਕ ਗੱਲ ਮੰਨੋ, ਹੁਣ ਲੋਕਾਂ ਨੂੰ ਆਦਤ ਪੈ ਗਈ ਕਿ ਅਸੀਂ ਅਕਾਲੀ ਭਾਜਪਾ ਤੇ ਕਾਂਗਰਸ ਤੋਂ ਬਿਨਾਂ ਵੀ ਵੋਟ ਪਾ ਸਕਦੇ ਹਾਂ। ਆਜ਼ਾਦ ਬਹੁਤ ਸਮਿਆਂ ਤੋਂ ਜਿੱਤਦੇ ਰਹੇ ਨੇ। ਆਜ਼ਾਦ ਬਸਪਾ ਦਾ ਆਧਾਰ ਰਿਹਾ Punjab ਦੇ ਵਿੱਚ ਕਿਸੇ ਸਮੇਂ ਬਹੁਤ ਜ਼ਿਆਦਾ। ਹੁਣ ਵੀ ਚਲੋ ਬਸਪਾ ਦੁਬਾਰਾ ਮਹਾਗਠਬੰਧਨ ਚ ਆਈ ਹੈ, ਮੈਨੂੰ ਲੱਗਦਾ ਤਕੜੇ ਹੋ ਕੇ ਲੜਨਗੇ ਬਸਪਾ ਵਾਲੇ ਵੀ।
ਹੁਣ ਇਹ ਗੱਲ ਮੈਂ ਨਹੀਂ ਮੰਨਦਾ ਕਿ ਸਿਰਫ ਅਕਾਲੀ ਭਾਜਪਾ ਤੇ ਕਾਂਗਰਸ 'ਚ ਮੁਕਾਬਲਾ ਹੋਣਾ ਹੈ। ਹੁਣ ਲੋਕ ਇਹ ਦੇਖ ਰਹੇ ਨੇ ਕਿ ਅਕਾਲੀ ਭਾਜਪਾ ਨੇ 10 ਸਾਲ 'ਚ ਕੀ ਕੀਤਾ, ਕਾਂਗਰਸ ਨੇ 2 ਸਾਲ 'ਚ ਕੀ ਕੀਤਾ, Captain Amrinder ਨੇ 2 ਸਾਲ 'ਚ ਕੀ ਕੀਤਾ, ਮੋਦੀ ਸਾਹਿਬ ਨੇ 5 ਸਾਲ 'ਚ ਕੀ ਕੀਤਾ। ਠੀਕ ਹੈ, ਪਾਕਿਸਤਾਨ ਦੇ ਨਾਲ ਫੌਜ ਨੇ ਜਿਹੜੀ ਕਾਰਵਾਈ ਕੀਤੀ, ਉਹਨੂੰ ਲੋਕ ਬਹੁਤ ਸਾਰੇ ਬੀਜੇਪੀ ਦੀ ਕਾਮਯਾਬੀ ਦੇ ਤੌਰ ਤੇ ਦੇਖ ਰਹੇ। ਉਹ ਤਾਂ ਫੌਜ ਦੀ ਕਾਮਯਾਬੀ ਸੀ। ਉਹ ਤਾਂ ਜੇ ਕਿਸੇ ਦੀ ਵੀ ਸਰਕਾਰ ਹੁੰਦੀ, ਫੌਜ ਸਾਡੀ ਦਲੇਰ ਹੈ, ਫੌਜ ਬੀਜੇਪੀ ਦੇ ਆਉਣ ਕਰਕੇ ਨਹੀਂ ਮਜ਼ਬੂਤ ਹੋਈ। ਮੇਰਾ ਇਹ ਮੰਨਣਾ ਹੈ ਫੌਜ ਨੂੰ ਰਾਜਨੀਤੀ ਚੋਂ ਕੱਢ ਦਿਓ। ਲੋਕ ਫੈਕਟਰ ਫੌਜ ਦਾ, ਵਿਰੋਧੀ ਪਾਰਟੀਆਂ ਵਾਲੇ, ਸੱਤਾ ਧਿਰਾਂ ਵਾਲੇ ਇਹਦੇ ਤੇ ਰਾਜਨੀਤੀ ਕਰ ਰਹੇ ਨੇ। ਮੋਦੀ ਸਾਹਿਬ ਨੇ ਸਿੱਖਿਆ ਲਈ ਕੀ ਕੀਤਾ, ਪੈਸੇ ਕਿੰਨੇ ਕੁ ਜੁੜੇ, ਰੋਜ਼ਗਾਰ ਕਿੰਨੇ ਕੁ ਆਏ, ਨੌਕਰੀਆਂ ਕਿੰਨੀਆਂ ਕੁ ਆਈਆਂ, ਕਰਜ਼ੇ ਕਿੰਨੇ ਕੁ ਆਏ, ਰਾਖਵੇਂ ਕਰਨ ਵਾਲੇ ਸਾਡੇ ਭਾਈਚਾਰੇ ਨੂੰ ਕੀ ਸਹੂਲਤਾਂ ਮਿਲੀਆਂ, ਬੜੀਆਂ ਗੱਲਾਂ ਨੇ, ਸਕਾਲਰਸ਼ਿਪ ਦੇ ਮਸਲੇ ਨੇ, ਵੱਡੇ ਵੱਡੇ ਸੁਪਨੇ ਦਿਖਾਤੇ। ਸੋ ਇਸ ਕਰਕੇ ਹੁਣ ਤੁਸੀਂ ਜੇ ਅਸੀਂ ਵੋਟਰ ਗੰਜੇ ਆ ਤੇ ਸਾਨੂੰ ਤੁਸੀਂ ਕੰਘੀ ਨਹੀਂ ਵੇਚ ਸਕੋਗੇ। ਲੋਕ ਸਿਆਣੇ ਹੋ ਗਏ, ਲੋਕ ਬਹੁਤ ਸੋਚ ਸਮਝ ਕੇ ਵੋਟਾਂ ਪਾਉਣਗੇ। ਇਸੇ ਕਰਕੇ ਕਿਰਦਾਰਾਂ ਦੀ ਲੜਾਈ ਹੈ ਜਿਹੜੀ ਬਣ ਗਈ ਹੁਣ। ਹੁਣ Punjab ਦੀਆਂ ਚੋਣਾਂ ਕਿਰਦਾਰਾਂ ਦੀ ਲੜਾਈ ਹੋਊਗੀ। ਔਰ ਮੈਂ ਇਹ ਵੀ ਦੱਸ ਦਿੰਦਾ, ਕਿਉਂਕਿ ਆਖਰੀ ਦੌਰ 'ਚ ਵੋਟਾਂ ਨੇ Punjab ਦੀਆਂ, ਆਖਰੀ ਜਿਹੜੇ 5-7 ਦਿਨ ਹੋਣਗੇ, ਰਾਹੁਲ ਗਾਂਧੀ ਵੀ ਇੱਥੇ ਹੋਊਗਾ, ਪ੍ਰਿਯੰਕਾ ਗਾਂਧੀ ਵੀ ਇੱਥੇ ਹੋਊਗੀ, ਨਰਿੰਦਰ ਮੋਦੀ ਵੀ Punjab 'ਚ ਹੋਊਗਾ, ਅਮਿਤ ਸ਼ਾਹ ਵੀ Punjab 'ਚ ਹੋਊਗਾ, ਸ਼ਰਦ ਪਵਾਰ Punjab 'ਚ ਹੋਊਗਾ, ਮਮਤਾ ਬਨਰਜੀ ਬੀਬੀ ਪੱਛਮੀ ਬੰਗਾਲ ਵਾਲੀ Punjab 'ਚ ਹੋਊਗੀ, Arvind Kejariwal Punjab 'ਚ ਹੋਊਗਾ। ਸੋ Punjab ਵਾਲੇ ਲੀਡਰ ਤਾਂ ਹੋਣਗੇ ਹੀ ਹੋਣਗੇ। ਮਹਾਰਾਸ਼ਟਰ ਤੋਂ ਪਤਾ ਲੱਗਿਆ ਕਿ ਊਧਵ ਠਾਕਰੇ ਸ਼ਿਵ ਸੈਨਾ ਵਾਲੇ ਨੂੰ ਵੀ Punjab 'ਚ ਲਿਆਂਦਾ ਜਾਊਗਾ, ਕਿਉਂਕਿ Punjab 'ਚ ਵੀ ਸ਼ਿਵ ਸੈਨਾ ਦਾ ਚੰਗਾ ਚੋਖਾ ਪ੍ਰਭਾਵ ਰਿਹਾ। ਸ਼ਿਵ ਸੈਨਾ ਵਾਲੇ ਵੀ ਦੇਸ਼ ਭਗਤ ਨੇ। ਜਦੋਂ ਦੇਸ਼ ਤੇ ਸੰਕਟ ਆਇਆ, ਅੱਤਵਾਦ ਆਇਆ, ਸ਼ਿਵ ਸੈਨਾ ਵਾਲਿਆਂ ਨੇ ਵੀ ਡਟ ਕੇ ਮੁਕਾਬਲਾ ਕੀਤਾ। ਕਈ ਸ਼ਿਵ ਸੈਨਿਕ ਇੱਥੇ ਸ਼ਹੀਦ ਵੀ ਹੋਏ Punjab 'ਚ। ਸੋ ਇਸ ਕਰਕੇ Punjab 'ਚ ਬੜੀ ਗਹਿਗੱਚ ਰਾਜਨੀਤਿਕ ਲੜਾਈ ਹੋਣੀ ਹੈ ਆਖਰੀ ਦੌਰ 'ਚ। ਇਸੇ ਕਰਕੇ ਮੈਂ ਕਹਿੰਦਾ ਕਿਰਦਾਰਾਂ ਦੀ ਲੜਾਈ ਹੋਣੀ ਹੈ ਹੁਣ। ਔਰ ਜੇ ਬੀਜੇਪੀ ਵਾਲੇ ਹੋਰ ਸੈਲੀਬ੍ਰਿਟੀ Punjab 'ਚ ਲਿਆਏ, ਕਿਉਂਕਿ ਪਤਾ ਲੱਗਿਆ ਕਿ ਹੁਸ਼ਿਆਰਪੁਰ 'ਚ ਸਾਂਪਲਾ ਔਰ ਬਾਘਾ ਸਾਹਿਬ ਦਾ ਨਾਂ ਤਾਂ ਚੱਲ ਹੀ ਰਿਹਾ, ਸੈਲੀਬ੍ਰਿਟੀ ਦੇ ਨਾਂ ਤੇ ਵੀ, ਇੱਕ ਬਹੁਤ ਵੱਡੇ ਸੈਲੀਬ੍ਰਿਟੀ ਦੇ ਨਾਂ ਤੇ ਵੀ ਵਿਚਾਰ ਹੋ ਰਿਹਾ। ਹਜੇ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੂੰਗਾ, ਉਹ ਵੀ ਫਿਲਮ ਉਦਯੋਗ ਨਾਲ ਜੁੜਿਆ ਹੋਇਆ ਸੈਲੀਬ੍ਰਿਟੀ ਹੈ। ਸੋ ਅਗਰ ਤਿੰਨੇ ਥਾਵਾਂ ਤੇ, ਇੱਕ ਥਾਂ ਤੇ ਕ੍ਰਿਕਟਰ ਤੇ ਦੋ ਥਾਂ ਤੇ ਸੈਲੀਬ੍ਰਿਟੀ ਬੀਜੇਪੀ ਨੇ ਲਿਆਂਦੇ, ਤਾਂ ਫਿਰ ਹੋਰ ਮੁਕਾਬਲਾ Punjab 'ਚ ਭਖਵਾਂ ਹੋ ਸਕਦਾ ਹੈ।
ਅੱਛਾ, ਚਲੋ ਦੇਖਦੇ ਹਾਂ ਡੱਲਾ ਜੀ ਕਿ ਆਉਣ ਵਾਲੇ ਦਿਨਾਂ 'ਚ ਸਿਆਸਤ ਜਿਹੜੀ ਆ ਉਹ ਕਿਹੜੇ-ਕਿਹੜੇ ਰੰਗ ਦਿਖਾਉਂਦੀ ਆ। ਹੁਣ ਤੱਕ ਦੀਆਂ ਕੁਝ ਅਹਿਮ ਖਬਰਾਂ ਦੀ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।